ਜ਼ਿਲ੍ਹੇ ਦੇ ਵਿੱਚ ਡੇਲੀ ਚੈਕਿੰਗਸ ਕੀਤੀਆਂ ਜਾ ਰਹੀਆਂ, ਜਿਸ ਦੇ ਤਹਿਤ ਕਈ ਹੋ ਰਹੀਆਂ ਚੋਰੀਆਂ ਤੇ ਸਨੈਚਿੰਗਸ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਾਉਣ ਲਈ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ। ਇਸੀ ਮੁਹਿੰਮ ਦੇ ਤਹਿਤ ਸਿਟੀ ਤੇ ਰਾਹੋਂ ਥਾਣੇ ਦੀ ਪੁਲਿਸ ਪਾਰਟੀਆਂ ਨੇ ਕਾਫੀ ਅੱਛਾ ਕੰਮ ਕੀਤਾ ਹੈ ਤੇ ਪਿਛਲੇ ਕੁਝ ਹੀ ਦਿਨਾਂ ਦੇ ਵਿੱਚ ਛੇ ਸਨੈਚਰਸ ਨੂੰ ਐਪਰੀਹੈਂਡ ਕੀਤਾ ਹੈ। ਇਹਨਾਂ ਛੇਆਂ ਸਨੈਚਰਸ ਦੇ ਨਾਲ ਸਾਡੇ ਦੋ ਪੁਰਾਣੇ ਪਰਚੇ ਸਨੈਚਿੰਗਸ ਦੇ ਟਰੇਸ ਹੋਏ ਹੈ ਤੇ ਦੋ ਨਵੀਆਂ ਐਫ ਆਈ ਆਰਸ ਰਜਿਸਟਰ ਕੀਤੀਆਂ ਗਈਆਂ। ਇਹਨਾਂ ਦੇ ਕੋਲੋਂ ਹੁਣ ਤੱਕ ਅ, ਦੋ ਚੋਰੀ ਦੇ ਬਾਈਕ, ਇੱਕ ਸਨੈਚਡ ਹੋਈ ਹੋਈ ਐਕਟਿਵਾ ਤੇ ਇਹਨਾਂ ਦੇ ਵੱਲੋਂ ਵਾਰਦਾਤਾਂ ਵਿੱਚ ਯੂਜ਼ ਕੀਤੇ ਜਾਣ ਵਾਲਾ ਇੱਕ ਬੁਲੇਟ ਮੋਟਰਸਾਈਕਲ ਤੇ ਇੱਕ ਹੋਰ ਏ ਵਨ ਮੋਟਰਸਾਈਕਲ ਬਰਾਮਦ ਹੋਇਆ। ਇਸ ਤੋਂ ਇਲਾਵਾ ਇਹਨਾਂ ਦੇ ਕੋਲੋਂ ਸੋਨੇ ਦੇ ਗਹਿਣੇ ਜਿਹੜੇ ਇਹਨਾਂ ਨੇ ਸਨੈਚ ਕੀਤੇ ਹੋਏ ਹਨ ਤੇ ਵਿਦੇਸ਼ੀ ਕਰੰਸੀ, ਲੋਕਾਂ ਦੇ ਪਰਸ ਖੋਹਣ ਦੇ ਵਿੱਚ ਪਾਏ ਗਏ ਡਾਕੂਮੈਂਟਸ ਆਦਿ ਕਈ ਚੀਜ਼ਾਂ ਹੁਣ ਤੱਕ ਬਰਾਮਦ ਕੀਤੀਆਂ ਜਾ ਚੁੱਕੀਆਂ। ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਅੱਗੇ ਰਿਮਾਂਡ ਹਾਸਲ ਕੀਤਾ ਜਾਏਗਾ ਤੇ ਅੱਗੇ ਤਫਤੀਸ਼ ਦੇ ਵਿੱਚ ਹੋਰ ਜੋ ਵੀ ਗੱਲਾਂ ਸਾਹਮਣੇ ਆਉਂਦੀਆਂ, ਉਸ ਦੇ ਤਹਿਤ ਕਾਰਵਾਈ ਕੀਤੀ ਜਾਏਗੀ।
ਪਹਿਲੇ ਕਿਤਨੇ ਮਾਮਲੇ ਦਰਜ ਹਨ ਆਪਕੇ?
ਇਹਨਾਂ ਤੇ ਅਲੱਗ-ਅਲੱਗ ਮਾਮਲੇ ਦਰਜ ਹੈ। ਕਿਸੇ ਤੇ ਪਹਿਲੇ ਚਾਰ ਕੇਸਿਸ ਰਜਿਸਟਰਡ ਹੈ, ਕਿਸੇ ਤੇ ਇੱਕ ਵੀ ਹੈਗਾ, ਕਿਸੇ ਤੇ ਤਿੰਨ ਹੈ। ਵਿੱਚੋਂ ਦੋ ਸਨੈਚਰਸ ਅਜਿਹੇ ਹੈ ਜਿਹੜੇ ਰੀਸੈਂਟਲੀ ਪੰਜ ਸਾਲ ਦੀ ਸਜ਼ਾ ਕੱਟ ਕੇ ਜੇਲ੍ਹ ਚੋਂ ਆਏ ਹੈ ਤੇ ਆਂਦੇ ਹੀ ਉਹਨਾਂ ਨੇ ਫਿਰ ਵਾਰਦਾਤਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ।
ਮੈਡਮ, ਕੀ ਇਹ ਸਾਰੇ ਇੱਕੋ ਗਰੋਹ ਨਾਲ ਤਾਲੁਕ ਰੱਖਦੇ ਕਿ ਵੱਖ ਵੱਖ ਗਰੋਹ ਨੇ ਇਹਨਾਂ ਦੇ?
ਇਹਨਾਂ ਦੇ ਵਿੱਚੋਂ ਚਾਰ ਸਨੈਚਰ ਇੱਕੋ ਗਰੋ- ਗਿਰੋਹ ਦੇ ਹੈ ਤੇ ਦੋ ਸਨੈਚਰਸ ਜਿਹੜੇ ਰਾਹੋਂ ਦੇ ਵਿੱਚ ਫੜੇ ਗਏ ਆ, ਉਹ ਵੱਖ ਗਿਰੋਹ ਦੇ ਹੈ।
ਜੀ, ਜਿਹੜੀ ਵਿਦੇਸ਼ੀ ਕਰੰਸੀ ਉਹ ਖੋਈ ਸੀ ਕਿ ਕਿਤੇ ਚੋਰੀ ਕੀਤੀ ਗਈ?
ਖੋਈ ਸੀ ਉਹਨਾਂ ਨੇ।
ਕਿੰਨਾ ਅਹ, ਕਿੰਨਾ ਸੀਗਾ ਵਿਦੇਸ਼ੀ ਕਰੰਸੀ?
ਵਿਦੇਸ਼ੀ ਕਰੰਸੀ ਉਹਨਾਂ ਦੇ ਵਿੱਚੋਂ ਵੀਹ ਡਾਲਰਸ ਨਿਕਲੇ ਤੇ ਇਸ ਦੇ ਨਾਲ ਉਹਨਾਂ ਦੇ ਕੋਲੋਂ ਕੁਝ ਇੰਡੀਅਨ ਕਰੰਸੀ, ਉਹਨਾਂ ਦਾ ਫੋਨ ਤੇ ਹੋਰ ਡਾਕੂਮੈਂਟਸ ਵੀ ਬਰਾਮਦ ਹੋਏ।
ਇਹ ਕਿਹੜੇ ਕਿਹੜੇ ਏਰੀਏ 'ਚ ਸ- ਅਹ, ਜ਼ਿਆਦਾ ਸਰਗਰਮ ਸੀਗਾ ਇਹ ਲੋਕ?
ਰਾਹੋਂ ਦੇ ਏਰੀਆ ਦੇ ਵਿੱਚ, ਔੜ ਦੇ ਏਰੀਆ ਦੇ ਵਿੱਚ ਤੇ ਆਪਣੇ ਨਵਾਂ ਸ਼ਹਿਰ ਦੇ ਏਰੀਆ ਦੇ ਵਿੱਚ।
ਮੈਡਮ, ਇਹਨਾਂ ਦੀ ਉਮਰਾਂ ਕਿੰਨੀਆਂ ਨੇ?
ਉਮਰਾਂ ਵੀ ਇਹਨਾਂ ਦੀਆਂ ਵੇਰੀ ਕਰਦੀਆਂ, ਸਾਰੇ ਅਡਲਟਸ ਹੈ ਤੇ ਵੀਹ ਤੋਂ ਲੈ ਕੇ ਇਹਨਾਂ ਦੀ ਪੈਂਤੀ ਸਾਲ ਦੇ ਵਿੱਚ ਉਮਰ ਹੈਗੀ ਹੈ।
ਜੀ। ਅੱਛਾ ਮੈਮ, ਤੁਸੀਂ ਜ਼ਿਕਰ ਕੀਤਾ ਕਿ ਡਾਕੂਮੈਂਟ ਵੀ ਮਿਲੇ ਆ, ਉਹ ਕਿਹਨਾਂ ਦੇ ਮਿਲੇ? ਬੰਦੇ ਆਇਡੈਂਟੀਫਾਈ ਕਰ ਲਏ ਜੀ ਜਿਨ੍ਹਾਂ ਦੇ ਮਿਲੇ?
ਹਾਂਜੀ, ਉਹ ਆਇਡੈਂਟੀਫਾਈਡ ਹੈ। ਉਹਨਾਂ ਵੱਲੋਂ ਐਫ ਆਈ ਆਰ ਰਜਿਸਟਰ ਕਰਾਈ ਗਈ ਹੈ ਤੇ ਉਸ ਐਫ ਆਈ ਆਰ ਦੇ ਵਿੱਚ ਇਹਨਾਂ ਦੀ ਅਰੈਸਟ ਵੀ ਪਾ ਲਈ ਗਈ ਹੈ।
ਔਰ ਵੀ ਮੈਡਮ ਕੋਈ ਬੰਦੇ ਨੇ ਇਹਦੇ ਨਾਲ ਗਿਰੋਹ ਦੇ ਨਾਲ ਸੰਬੰਧਿਤ?
ਹਾਲੇ ਪੁੱਛਤਾ ਪੁੱਛਤਾਛ ਚੱਲ ਰਹੀ ਹੈ। ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕੀਤੀ ਜਾਏਗੀ ਤੇ ਜੋ ਵੀ ਗੱਲ ਸਾਹਮਣੇ ਆਉਂਦੀ ਹੈ, ਅਕੋਰਡਿੰਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਮੈਡਮ, ਇੱਕ ਜਿਹੜਾ ਰਾਹੁਲ ਹੈ ਹਰਜਿੰਦਰ ਸਿੰਘ, ਇਹਦੇ ਲਿਖਿਆ ਵੀ ਜਨਵਰੀ ਬਾਈ ਦੇ ਵਿੱਚ ਇਹਨੂੰ ਸਜ਼ਾ ਹੋਈ ਹੈ।
ਹਾਂਜੀ।
ਤੇ ਇਹ ਹੁਣ ਜ਼ਮਾਨਤ ਤੇ ਹੈ ਫਿਲਹਾਲ?
ਹਾਂਜੀ।
ਜ਼ਮਾਨਤ ਤੋਂ ਆ ਕੇ ਬਾਹਰ ਫੇਰ ਇਹ ਕੰਮ।
ਹਾਂਜੀ, ਫਿਰ ਇਹੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ।
ਥੋੜੇ ਮਾਲ ਲਿੱਤੇ ਜਾਏਗਾ?
ਹਾਂਜੀ, ਹੋਰ ਰਿਮਾਂਡ ਇਹਨਾਂ ਦਾ ਹਾਸਲ ਕੀਤਾ ਜਾਏਗਾ।